ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਵੱਜ ਗਏ ਜੀ ਦੁਪਹਿਰ ਦਾ ਟਾਈਮ ਹੈ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਆਪਾਂ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਕੁਛ ਮੈਂ ਚਟਪਟਾ ਜਿਹਾ ਮਤਲਬ ਬਣਾ ਰਹੀ ਹਾਂ। ਚਟਪਟਾ ਮਤਲਬ ਕੁਛ ਦਿਲ ਕਰ ਰਿਹਾ ਸੀ ਵੀ ਕੁਛ ਅਲੱਗ ਜਿਹਾ ਖਾਈਏ, ਤੇ ਪਰ ਤੇਲ ਵਾਲੀ ਚੀਜ਼ ਤੁਹਾਨੂੰ ਪਤਾ ਅੱਜ ਕੱਲ੍ਹ ਮੌਸਮ ਥੋੜ੍ਹਾ ਇੱਦਾਂ ਦਾ ਹੁੰਦਾ ਜਾ ਰਿਹਾ ਕਿ ਨਹੀਂ ਦਿਲ ਕਰਦਾ। ਹੈਲਦੀ ਜਿਹਾ ਬਣਾਵਾਂਗੇ ਜੀ, ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ। ਤੇ ਪਰ ਉਸ ਤੋਂ ਪਹਿਲਾਂ ਇੱਕ ਤੁਹਾਡੀ ਐਡਵਾਈਸ ਲੈਣੀ ਸੀ, ਐਡਵਾਈਸ ਮਤਲਬ ਤੁਹਾਡੇ ਨਾਲ ਗੱਲ ਕਰਨੀ ਸੀਗੀ ਵੀ ਤੁਸੀਂ ਦੱਸਿਓ ਵੀ ਤੁਸੀਂ ਸਪੋਰਟ ਕਰੋਗੇ ਵੀ, ਕਿਉਂਕਿ ਮੈਂ ਸੋਚ ਰਹੀ ਹਾਂ ਵੀ ਮੈਂ ਇੱਕ ਚੈਨਲ ਹੋਰ ਬਣਾ ਲਵਾਂ cooking ਦਾ। ਮੈਨੂੰ cooking ਦਾ ਜੀ ਬਹੁਤ ਜ਼ਿਆਦਾ ਸ਼ੌਂਕ ਆ, ਤੇ ਅੱਜ ਤੱਕ ਮਤਲਬ ਜਿਹਨੂੰ ਵੀ ਮੈਂ ਆਪਦੇ ਹੱਥ ਦੀ ਬਣੀ ਹੋਈ ਚੀਜ਼ ਖਵਾਈ ਆ, ਮਤਲਬ ਹਰ ਇੱਕ ਨੇ ਤਾਰੀਫ ਕੀਤੀ ਆ, ਹੈ ਨਾ। ਤੇ ਅਸੀਂ ਖਾਣੇ ਦਾ ਵੀ ਕੰਮ ਕੀਤਾ ਸੀ ਚੰਡੀਗੜ੍ਹ, ਤੇ ਉਸ ਤੋਂ ਬਾਅਦ ਮਤਲਬ ਇੱਥੇ ਆ ਕੇ ਵੀ ਅਸੀਂ ਬਰਗਰ, ਉਹਦਾ ਸਪਰਿੰਗ ਰੋਲ ਹੋ ਗਏ, ਕੁਲਚੇ ਹੋ ਗਏ, ਹੈ ਨਾ, ਉਹਦਾ ਵੀ ਕੰਮ ਕੀਤਾ ਸੀ, ਸੈਂਡਵਿਚ ਦਾ ਵੀ। ਤੇ ਫਿਰ ਮਤਲਬ ਕਿ ਬਹੁਤ ਉਹਦੇ ਨੂੰ ਲੋਕਾਂ ਨੇ ਪਸੰਦ ਕੀਤਾ, ਟੇਸਟ ਨੂੰ ਬਹੁਤ ਮਤਲਬ ਸਰਾਹਿਆ ਕਿ ਵੀ ਬਹੁਤ ਵਧੀਆ ਚੀਜ਼ ਤੁਸੀਂ ਤਿਆਰ ਕਰਦੇ ਹੋ ਨਾ। ਤੇ ਬਾਕੀ ਮੈਨੂੰ ਸ਼ੌਂਕ ਸੀਗਾ ਸਾਡਾ ਵੀ, ਸੋਚਿਆ ਸੀ ਅਸੀਂ ਵੀ ਅਸੀਂ ਖਾਣੇ ਦੇ ਕੰਮ ਨੂੰ ਅੱਗੇ ਲੈ ਕੇ ਜਾਵਾਂਗੇ, ਤੇ ਪਰ ਤੁਹਾਨੂੰ ਪਤਾ ਵੀ ਖਾਣੇ ਦਾ ਕੰਮ ਜਿਹੜਾ ਹੈਗਾ ਉਹਦੇ ਲਈ ਆਪਾਂ ਨੂੰ ਜਿਹੜਾ ਫਾਈਨੈਂਸ਼ੀਅਲੀ ਜ਼ਿਆਦਾ ਸਟਰੋਂਗ ਹੋਣਾ ਪੈਂਦਾ, ਕਿਉਂਕਿ ਉਹਦੇ ਲਈ ਤੁਹਾਨੂੰ ਪਤਾ ਇਨਵੈਸਟਮੈਂਟ ਜ਼ਿਆਦਾ ਹੁੰਦੀ ਹੈ ਨਾ। ਤਾਂ ਕਰਕੇ ਫਿਰ ਸਾਨੂੰ ਮਤਲਬ ਵਿੱਚ ਵਿਚਾਲੇ ਜਿਹੜਾ ਹੈਗਾ ਉਹ ਕੰਮ ਛੱਡਣਾ ਪਿਆ। ਤੇ ਪਰ ਹੁਣ ਮੈਂ ਸੋਚ ਰਹੀ ਹਾਂ ਵੀ ਚਲੋ ਨਾਲੇ ਮੇਰਾ ਸ਼ੌਂਕ ਦਾ ਸ਼ੌਂਕ ਹੋ ਜਾਊਗਾ, ਵੀ ਨਾਲੇ ਇੱਕ ਚੈਨਲ ਬਣ ਜੂਗਾ। ਤੇ ਕਿਉਂਕਿ ਇਹ ਹੁੰਦਾ ਵੀ ਚਲੋ ਜੀ ਹੁਣ ਜਦੋਂ ਕਰ ਹੀ ਰਹੇ ਹਾਂ ਆਪਾਂ ਹੈ ਨਾ ਵਲੋਗਸ ਦਾ ਕੰਮ, ਤੇ ਆਪਾਂ ਨਾਲ ਹੋਰ ਵੀ ਕੁਛ ਅਲੱਗ ਤੋਂ, ਕਿਉਂਕਿ ਜੇ ਮੈਂ ਇਸੇ ਚੈਨਲ 'ਤੇ ਪਾਉਂਦੀ ਹਾਂ ਜੀ ਫਿਰ ਉਹ ਮਿਕਸ ਕੰਟੈਂਟ ਹੋ ਜਾਊਗਾ, ਮਤਲਬ ਕਿ ਕਿਉਂਕਿ ਜਿਹੜੇ ਕਈ ਲੋਕ ਜਿਹੜੇ cooking ਨੂੰ ਜ਼ਿਆਦਾ ਇੰਟਰਸਟ ਲੈਂਦੇ ਨੇ ਦੇਖਣ ਲਈ, ਕਈ ਲੋਕ ਸਿਰਫ ਵਲੋਗਿੰਗ ਦੇਖਣਾ ਪਸੰਦ ਕਰਦੇ ਨੇ, ਹੈ ਨਾ। ਤਾਂ ਕਰਕੇ ਫਿਰ ਮਤਲਬ ਕਿ ਇਹਦੇ ਵਿੱਚ ਜਿਹੜੀਆਂ ਮੈਂ ਵੀਡੀਓਜ਼ ਪਾਉਂਦੀ ਹਾਂ cooking ਦੀਆਂ, ਉਹ ਸ਼ੁਰੂ 'ਚ ਮੈਂ ਜ਼ਰੂਰ ਰੈਸਪੀ ਦੇ ਤੌਰ 'ਤੇ ਪਾਈਆਂ ਸੀ, ਪਰ ਹੁਣ ਵਲੋਗ ਦੇ ਤੌਰ 'ਤੇ ਪਾਉਂਦੀ ਹਾਂ ਮੈਂ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਵੀ ਆਪਾਂ ਅਗਰ ਬਣਾ ਲਈਏ, ਕੀ ਤੁਸੀਂ ਸਾਨੂੰ ਸਪੋਰਟ ਕਰੋਗੇ ਉਸ ਚੈਨਲ ਨੂੰ? ਤੇ ਫਿਰ ਮਤਲਬ ਕਿ ਛੇਤੀ ਉਹਦੀਆਂ ਜਿਹੜੀ ਇੰਨੀ ਗਰੰਟੀ ਮੈਂ ਦਿੰਦੀ ਹਾਂ, ਜਿਹੜੀ ਰੈਸਪੀਜ਼ ਹੋਣੀ ਆ, ਤੁਸੀਂ ਅਗਰ ਘਰ ਟਰਾਈ ਕਰਕੇ ਦੇਖੋਗੇ, ਬਹੁਤ ਵਧੀਆ ਤਰੀਕੇ ਨਾਲ ਆਪਾਂ ਚੀਜ਼ ਬਣਾਉਣੇ ਆ। ਤੇ ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿਹੜੀ ਚੀਜ਼ ਆਪ ਨੂੰ ਖਾਣ ਨੂੰ ਵਧੀਆ ਲੱਗੇ ਉਹੀ ਦੂਸਰੇ ਨੂੰ ਪਸੰਦ ਆਊਗੀ, ਤਾਂ ਆਪਾਂ ਨੂੰ ਜਿਹੜੀ ਚੀਜ਼ ਆਪ ਨੂੰ ਖੁਦ ਨੂੰ ਚੰਗੀ ਨਾ ਲੱਗੇ ਖਾਣ ਨੂੰ, ਉਹ ਦੂਸਰੇ ਨੂੰ ਕਦੇ ਨਹੀਂ ਪਸੰਦ ਆ ਸਕਦੀ। ਸੋ ਮੈਂ ਇਹੀ ਪ੍ਰੈਫਰ ਕਰਦੀ ਹਾਂ ਕਿ ਵੀ ਮੈਂ ਜਿਹੜੀ ਚੀਜ਼ ਬਣਾਵਾਂ ਉਹ ਇੰਨੀ ਇਸ ਤਰੀਕੇ ਨਾਲ ਬਣਾਵਾਂ ਕਿ ਮੈਨੂੰ ਟੇਸਟੀ ਲੱਗੇ, ਵੀ ਮੈਂ ਉਹਨੂੰ ਖਾਣਾ ਚਾਹਾਂ ਸਭ ਤੋਂ ਪਹਿਲਾਂ। ਤੇ ਵੀ ਜੇ ਮੈਨੂੰ ਚੰਗੀ ਲੱਗੀ ਆ ਖਾਣ ਨੂੰ ਤਾਂ ਫਿਰ ਉਹਨੂੰ ਦੂਸਰੇ ਨੂੰ ਪੱਕਾ ਗਰੰਟੀ ਹੈ ਵੀ ਪਸੰਦ ਆਏਗੀ ਆਏਗੀ।
ਤੇ ਜਿਵੇਂ ਬਰਗਰ ਦੀ ਟਿੱਕੀ ਵਗੈਰਾ ਹੋ ਗਈ, ਜਿਵੇਂ ਮੈਕਡੋਨਲਡ ਦੇ ਵਿੱਚ ਟਿੱਕੀ ਨਹੀਂ ਮਿਲਦੀ, ਜਿਹੜਾ ਮੈਕਡੋਨਲਡ ਦਾ ਬਰਗਰ ਆ ਤੁਹਾਨੂੰ ਪਤਾ ਉਹ ਕਾਫੀ ਮਹਿੰਗਾ ਹੁੰਦਾ, 100-150 ਦਾ ਬਰਗਰ ਆਉਂਦਾ, ਤੇ ਉਹ ਟਿੱਕੀ ਆਪਾਂ ਸੇਮ ਘਰੇ ਤਿਆਰ ਕਰ ਲੈਂਦੇ ਹਾਂ ਜੀ। ਤੇ ਜਿਹੜੇ ਸਪਰਿੰਗ ਰੋਲ ਆ ਉਹਦੀ ਸ਼ੀਟਸ ਵਗੈਰਾ ਉਹ ਸਾਰਾ ਕੁਛ A to Z ਆਪਾਂ ਘਰੇ ਤਿਆਰ ਕਰ ਲੈਂਦੇ ਹਾਂ। ਤਾਂ ਫਿਰ ਮੈਨੂੰ ਲੱਗਿਆ ਕਿ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਇੱਕ ਵਾਰੀ ਮੈਂ ਸਲਾਹ ਕਰਾਂ, ਤਾਂ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਫਿਰ ਤੁਸੀਂ ਉਸ ਚੈਨਲ ਨੂੰ ਸਪੋਰਟ ਕਰੋਗੇ। ਤੇ ਬਾਕੀ ਹੁਣ ਲੱਗੀ ਹਾਂ ਜੀ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ, ਬੇਸਣ ਦਾ chila। ਬੇਸਣ ਦਾ chila ਜਿਵੇਂ ਮਤਲਬ ਕਿ ਪੂੜਾ ਆਪਾਂ ਬਣਾਉਂਦੇ ਨਾ, ਆਮਲੇਟ ਬਣਾਉਂਦੇ ਹਾਂ, ਉੱਦਾਂ ਹੀ ਬਣਾਵਾਂਗੇ, ਲੇਕਿਨ ਥੋੜ੍ਹਾ ਹੈਲਦੀ ਵੇ ਦੇ ਵਿੱਚ। ਕਈ ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਬੇਸਣ ਦਾ chila ਬਣਾਉਣ ਦਾ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ ਜੀ, ਕੋਈ ਕਿਸ ਤਰੀਕੇ ਨਾਲ। ਬਾਕੀ ਤੁਸੀਂ ਦੇਖ ਸਕਦੇ ਜੀ ਮੱਖੀਆਂ ਬਹੁਤ ਹੋਈਆਂ ਪਈਆਂ, ਤੇ ਕਿਉਂਕਿ ਸਾਡੇ ਨਾ ਇੱਥੇ ਇੱਕ ਤਾਂ ਤੁਹਾਨੂੰ ਪਤਾ ਵੀ ਆਪਣਾ ਕਮਰਿਆਂ ਦੇ ਸਾਹਮਣੇ ਵੀ ਜਾਲੀ ਦਾ ਗੇਟ ਨਹੀਂ ਲੱਗਿਆ ਹੋਇਆ, ਤੇ ਜਿੱਥੇ ਮੈਂ ਬੈਠੀ ਹਾਂ ਇਸ ਟਾਈਮ ਇਹ ਵੀ ਆਪਣਾ ਜਿਹੜਾ ਬਰਾਂਡਾ ਛੋਟਾ ਜਿਹਾ ਪਾਇਆ, ਇੱਥੇ ਵੀ ਹਾਲੇ ਆਪਾਂ ਇਹਨੂੰ ਬੰਦ ਨਹੀਂ ਕੀਤਾ। ਤੇ ਬਾਕੀ ਸਾਡੇ ਨੇੜੇ ਨਾ ਦੋ ਪੋਲਟਰੀ ਫਾਰਮ ਆ, ਉਹਦਾ ਕਰਕੇ ਮੱਖੀ ਬਹੁਤ ਜ਼ਿਆਦਾ ਆਉਂਦੀ ਆ। ਅਸੀਂ ਸਪਰੇਅ ਵੀ ਬਹੁਤ ਕਰਦੇ ਹਾਂ, ਫਿਰ ਆ ਜਾਂਦੀ ਆ। ਤੇ ਹੁਣ ਤਾਂ ਖੈਰ 2 ਦਿਨ ਦੀ ਜਿਹੜੀ ਦਵਾਈ ਆ ਖਤਮ ਹੋਈ ਵੀ ਆ ਮੱਖੀਆਂ ਦੀ, ਤੇ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਲਿਆਇਓ, ਤੇ ਹੁਣ ਅੱਜ ਵੀ ਸ਼ਹਿਰ ਗਏ ਹੋਏ ਨੇ, ਦੇਖਦੀ ਹਾਂ ਵੀ ਫੋਨ ਕਰਕੇ ਉਹਨਾਂ ਨੂੰ, ਤੇ ਵੀ ਜੇ ਉੱਥੇ ਹੋਏ ਤਾਂ ਉਹ ਲੈ ਆਉਣਗੇ। ਕਿਉਂਕਿ ਉਹਦੇ ਨਾਲ ਫਿਰ ਇਹ ਹੁੰਦਾ ਵੀ ਜੋ ਮੱਖੀ ਦਵਾਈ ਬਹੁਤ ਵਧੀਆ ਹੈਗੀ, ਉਹ ਐ ਨਹੀਂ ਹੈਗਾ ਵੀ ਜਦੋਂ ਆਪਾਂ ਛਿੜਕਾਂਗੇ ਉਦੋਂ ਹੀ ਮਰ ਜਾਂਦੀਆਂ, ਮਤਲਬ ਉਹਦੇ ਨਾਲ 1-2 ਦਿਨ ਬਾਅਦ ਤੱਕ ਵੀ ਉਹਦੇ ਨਾਲ ਮੱਖੀਆਂ ਦੀ ਦਵਾਈ ਨਾਲ ਮਤਲਬ ਕਿ ਮੱਖੀਆਂ ਮਰਦੀਆਂ ਰਹਿੰਦੀਆਂ। ਸੋ ਦਾਣੇਦਾਰ ਦੀ ਹੁੰਦੀ ਹੈ, ਚਿੱਟੀ ਚਿੱਟੀ ਛੋਟੇ ਛੋਟੇ, ਜਿਵੇਂ ਚੌਲ ਦਾ ਦਾਣਾ ਹੁੰਦਾ ਉਦੋਂ ਛੋਟਾ ਜਿਹਾ ਹੁੰਦਾ, ਮਤਲਬ ਕਿ ਪਤਲੀ ਪਤਲੀ ਜੀ, ਤੇ ਵੀ ਉਹਦਾ ਰਿਜ਼ਲਟ ਬਹੁਤ ਵਧੀਆ। ਬਾਕੀ ਪਸ਼ੂਆਂ ਕਰਕੇ ਫਿਰ ਆਪਾਂ ਨੂੰ ਛਿੜਕਣੀ ਪੈਂਦੀ ਹੈ ਪਸ਼ੂਆਂ ਨੂੰ, ਨਹੀਂ ਤਾਂ ਮੱਖੀ ਤੰਗ ਕਰਦੀ ਆ। ਤੇ ਇਸ ਟਾਈਮ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਵੀ ਕਾਫੀ ਮੱਖੀਆਂ ਫਿਰਦੀਆਂ, ਬਹੁਤ ਤੰਗ ਕਰਦੀਆਂ ਨੇ। ਤੇ ਚਲੋ ਜੀ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ, ਤੇ ਬਾਕੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਚੈਨਲ ਨੂੰ ਸਪੋਰਟ ਕਰੋ ਪਲੀਜ਼, ਚੈਨਲ ਨੂੰ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਚਲੋ ਜੀ ਸਟਾਰਟ ਕਰਦੇ ਹਾਂ ਬਸ ਵੀਡੀਓ। ਹਾਂਜੀ ਲੋ ਜੀ, ਇੱਥੇ ਮੈਂ ਲਿੱਤਾ ਬੇਸਨ ਲੈ ਲਿਆ ਜੀ ਕੜਾਹੀ ਦੇ ਵਿੱਚ, ਤੇ ਮੈਂ ਵਿੱਚ ਹੀ ਸਾਰਾ ਕੁਝ ਮੈਂ ਤਾਂ ਵਿੱਚ ਹੀ ਪਾਉਂਗੀ, ਜਿਵੇਂ ਹਰੀਆਂ ਮਿਰਚਾਂ ਹੋ ਗਈਆਂ ਜੀ ਬਰੀਕ ਕੱਟੀਆਂ ਹੋਈਆਂ, ਪਿਆਜ਼ ਬਰੀਕ ਕੱਟੇ ਹੋਏ, ਟਮਾਟਰ ਬਰੀਕ ਕੱਟੇ ਹੋਏ। ਬਾਕੀ ਕਈ ਲੋਕ ਜਿਹੜੇ ਹੈਗੇ ਆ ਬੇਸਨ ਦੇ ਵਿੱਚ ਮਤਲਬ ਕਿ ਪਿਆਜ਼ ਲੰਬੇ ਲੰਬੇ ਪਤਲੇ ਕੱਟ ਕੇ ਤੇ ਧਨੀਆ ਬਸ ਇਹੀ ਪਾ ਕੇ ਵੀ ਬਣਾ ਲੈਂਦੇ ਆ, ਹਨਾ। ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਜਾਣੀ ਮੈਨੂੰ ਐ ਹੁੰਦਾ ਵੀ ਫਿਰ ਉਹ ਕੀ ਕਈ ਲੋਕ ਇੱਦਾਂ ਕਰਦੇ ਨੇ ਵਿੱਚ ਨਹੀਂ ਰਲਾਉਂਦੇ, ਮਤਲਬ ਇਹਦੇ ਉੱਤੇ ਪਾ ਦਿੰਦੇ ਨੇ ਬੇਸਨ, ਉਹ ਤੋਂ ਬਾਅਦ ਉੱਪਰ ਐ ਖੰਡਿਆ ਦਿੰਦੇ ਆ, ਹਨਾ, ਬਰੀਕ ਕੱਟੇ ਹੋਏ ਪਿਆਜ਼। ਪਰ ਮੈਨੂੰ ਐ ਹੁੰਦਾ ਗਾ ਵਿੱਚ ਵਧੀਆ ਰਹਿੰਦਾ ਗਾ, ਵਿੱਚ ਪਾ ਦਈਏ ਆਪਾਂ ਇਹਨੂੰ, ਵਿੱਚ ਹੀ ਘੋਲ ਲਈਏ, ਫਿਰ ਉਹ ਜ਼ਿਆਦਾ ਵਧੀਆ ਟੇਸਟ ਆਉਂਦਾ ਗਾ। ਤੇ ਬਾਕੀ ਹਰ ਇੱਕ ਦਾ ਹਨਾ ਅਲੱਗ-ਅਲੱਗ ਤਰੀਕਾ ਹੁੰਦਾ, ਕਿਸੇ ਨੂੰ ਕਿਵੇਂ ਵਧੀਆ ਲੱਗਦਾ, ਕਿਸੇ ਨੂੰ ਕਿਵੇਂ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਮੈਂ ਇੱਦਾਂ ਸਿੰਪਲ ਜਿਹੇ ਤਰੀਕੇ ਨਾਲ ਬਣਾ ਲੈਂਦੀ ਹਾਂ।
ਤੇ ਨਾਲੇ ਘਰ ਦੀ ਚੀਜ਼ ਹੋ ਜੂਗੀ, ਨਾਲੇ ਹੈਲਦੀ ਹੋ ਜੂਗੀ ਜੀ। ਨਾਲੇ ਫਿਰ ਐਂ ਆ ਜਿਹੜਾ ਬਾਜ਼ਾਰ ਦੀ ਚੀਜ਼ ਹੁੰਦੀ ਆ ਉਹ ਬਾਜ਼ਾਰ ਦੀ ਹੁੰਦੀ ਆ ਨਾ, ਨਾਲੇ ਥੋੜ੍ਹੀ ਮਹਿੰਗੀ ਆਉਂਦੀਆਂ ਜੀ ਉਹ ਚੀਜ਼ਾਂ, ਨਾਲੇ ਉਹਦੇ ਵਿੱਚ ਫਿਰ ਐਂ ਆ ਵੀ ਇੱਕ ਅੱਜ ਕੱਲ੍ਹ ਵੀਡੀਓ ਦੇਖ ਲੈਂਦੇ ਹਾਂ ਨਾ ਆਪਾਂ, ਤਾਂ ਉਹਦਾ ਕਰਕੇ ਖਾਣ ਜਿਹਨੂੰ ਵੀ ਨਹੀਂ ਮਨ ਕਰਦਾ, ਕਿਉਂਕਿ ਲੋਕ ਸਫਾਈ ਨਹੀਂ ਰੱਖਦੇ ਤੇ ਤਾਂ ਕਰਕੇ ਫਿਰ ਦਿਲ ਜਿਹਾ ਨਹੀਂ ਕਰਦਾ। ਮਤਲਬ ਕਿ ਤੁਸੀਂ ਦੇਖਿਆ ਹੋ ਵੀ ਬਾਹਰ ਉਸ ਤਰੀਕੇ ਗੰਦੇ ਮੰਦੇ ਹੱਥਾਂ ਨਾਲ ਉਹ ਚੀਜ਼ ਬਣਾ ਲੈਂਦੇ ਨੇ, ਤਾਂ ਕਰਕੇ ਫਿਰ ਐਂ ਹੁੰਦਾ ਵੀ ਚਾਹੇ ਕਦੇ ਕਦੇ ਬਣਾ ਲਓ, ਥੋੜ੍ਹਾ ਬਣਾ ਲਓ, ਘਰੇ ਹੀ ਬਣਾ ਲਓ। ਬਾਕੀ ਵੈਸੇ ਤਾਂ ਮੈਂ ਹਰੀ ਮਿਰਚ ਵੀ ਪਾਈ ਹੈ ਜੀ, ਮੈਂ ਥੋੜ੍ਹੀ ਲਾਲ ਮਿਰਚ ਪਾਉਂਗੀ ਕਿਉਂਕਿ ਅਸੀਂ ਥੋੜ੍ਹਾ ਜਿਹਾ ਕਰਾਰਾ ਖਾ ਕੇ ਖੁਸ਼ ਹਾਂ, ਨੂਣ ਮਿਰਚ ਨਹੀਂ ਅਸੀਂ ਤੇਜ਼ ਹੀ ਖਾਂਦੇ ਹਾਂ। ਸ਼ਾਮ ਦੇ 4:30 4:45 ਦਾ ਟਾਈਮ ਹੋ ਗਿਆ ਜੀ, ਕਿਉਂਕਿ ਮਸਜਿਦ ਵਿੱਚ ਨਮਾਜ਼ ਪੜ੍ਹਨ ਲੱਗ ਗਏ ਨੇ। ਦੇਖ ਸਕਦੇ ਹੋ ਜੀ ਮੈਂ ਜਿਹੜਾ ਬਣਾਇਆ ਵਾ ਇਸ ਤਰੀਕੇ ਨਾਲ, ਮਤਲਬ ਮੈਂ ਵਿੱਚ ਇਹਦੇ ਪਾ ਲਿਆ ਸਾਰਾ ਕੁਛ। ਤੇ ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਅੱਜ ਮੈਂ ਇਹਦੇ ਵਿੱਚ ਇੱਕ ਹੋਰ ਐਕਸਪੈਰੀਮੈਂਟ ਕਰੂੰਗੀ। ਐਕਸਪੈਰੀਮੈਂਟ ਮਤਲਬ ਜਿਹੜੇ ਆ ਹੁੰਦੇ ਆ ਨਾ, ਜਦੋਂ ਆਪਾਂ ਬਾਹਰੋਂ ਕੋਈ ਇਹ ਇੱਕ ਵਾਰੀ ਇਹ ਨਾ ਰਮਾਨ ਨੇ ਪੀਜ਼ਾ ਮੰਗਵਾਇਆ ਸੀ ਡੈਡੀ ਤੋਂ, ਉਹ ਨਾਲ ਮਿਲਦੇ ਆ ਚਿੱਲੀ ਫਲੇਕਸ ਤੇ ਔਰਗੈਨੋ। ਵੈਸੇ ਤਾਂ ਅਸੀਂ ਸੈਂਡਵਿਚ ਵਾਸਤੇ ਘਰੇ ਵੀ ਰੱਖੇ ਹੁੰਦੇ ਨੇ, ਤਾਂ ਫਿਰ ਜਿਹੜੇ ਬਚ ਜਾਂਦੇ ਨੇ ਮੈਂ ਸੰਭਾਲ ਲੈਂਦੀ ਹਾਂ ਵੀ ਕਦੇ ਕੰਮ ਆ ਜਾਣਗੇ। ਤੇ ਮੈਂ ਸੋਚਿਆ ਵੀ ਇਹਨਾਂ ਦਾ ਵੀ ਟੇਸਟ ਵਧੀਆ ਹੁੰਦਾ, ਵੀ ਅੱਜ ਬਣਾਉਣ ਤੋਂ ਬਾਅਦ ਉੱਪਰ ਅਲੱਗ ਤੋਂ ਸਪਰੈਡ ਕਰਕੇ ਦੇਖੂੰਗੀ, ਵੀ ਉੱਪਰ ਛਿੜਕ ਕੇ ਭੁੱਕ ਕੇ ਵੀ ਦੇਖਾਂਗੇ ਵੀ ਟੇਸਟ ਕਿੱਦਾਂ ਦਾ ਆਉਂਦਾ। ਯਾਨੀ ਇੱਕ ਤੇ ਛਿੜਕੂੰਗੀ ਮੈਂ, ਤੇ ਬਾਕੀ ਇਸ ਦਾ ਯਾਨੀ ਲੂਣ ਮਿਰਚ ਵੈਸੇ ਪਾਇਆ ਹੀ ਹੋਇਆ ਆਪਾਂ। ਜਿਹੜਾ ਮੇਰਾ ਇਹ ਤਵਾ ਹੈ ਜੀ, ਇਹ ਆਇਰਨ ਦਾ ਲੋਹੇ ਦਾ ਤਵਾ, ਯਾਨੀ ਇਹ ਅਸੀਂ ਮਲੇਰਕੋਟਲੇ ਲਿਆਂਦਾ ਸੀ। ਤੁਸੀਂ ਦੇਖ ਸਕਦੇ ਹੋਵੋਗੇ ਵੀ ਇਹ ਜਮਾਂ ਫਲੈਟ ਆ, ਵੀ ਸਿੱਧਾ ਹੈ, ਵਿਚਾਲੇ ਡੂੰਘਾ ਨਹੀਂ ਹੈਗਾ। ਡੋਸੇ ਦਾ ਤਵਾ ਵੀ ਇਦਾਂ ਹੀ ਹੁੰਦਾ ਨਾ ਜੀ। ਇੱਕ ਦਿਨ ਸੋਚਿਆ ਵੀ ਡੋਸੇ ਦਾ ਸਮਾਨ ਲਿਆਂਦਾ ਪਿਆ, ਵੀ ਡੋਸਾ ਬਣਾਵਾਂਗੇ। ਥੋੜਾ ਕੰਮ ਦੇ ਵਿੱਚ ਬਿਜ਼ੀ ਹੋਣ ਕਰਕੇ ਇਸ ਟਾਈਮ ਨਹੀਂ ਮਿਲ ਰਿਹਾ। ਬਾਕੀ ਮੈਂ ਧਨੀਆ ਪਾਇਆ ਨਹੀਂ ਜੀ ਇੱਥੇ, ਕਿਉਂਕਿ ਧਨੀਆ ਅੱਜ ਹੈ ਨਹੀਂ ਸੀ ਜਣੀ। ਉਹ ਥੋੜਾ ਸਾਈਡ ਤੇ ਨਿਕਲ ਗਿਆ।
ਕਿਉਂਕਿ ਆਪਣਾ ਫਲੈਟ ਹੈ, ਥੋੜਾ ਸਾਈਡ ਤੇ ਨਿਕਲ ਗਿਆ। ਹੁਣ ਆਪਾਂ ਇਹਨੂੰ ਜੀ ਥੱਲਦੇ ਹਾਂ, ਆਪਾਂ ਹੌਲੀ ਹੌਲੀ ਥੱਲਾਂਗੇ ਕਿਉਂਕਿ ਵੀ ਤਾਂ ਕਿ ਇਹ ਟੁੱਟੇ ਵੀ ਨਾ। ਲਓ ਜੀ, ਮੈਂ ਕਿਹਾ ਚਲੋ ਚਟਪਟਾ ਜਿਹਾ ਕੁਛ ਬਣਾ ਕੇ ਦੇਖਦੇ ਹਾਂ। ਤੇ ਕਿਉਂਕਿ ਕਈ ਵਾਰ ਬਣਾਇਆ ਤਾਂ ਹੈ ਜੀ, ਵੀ ਵੈਸੇ ਟਾਈਮ ਨਹੀਂ ਮਿਲਦਾ ਦੁਬਾਰਾ ਹੁਣ ਬਣਾਉਣ ਦਾ, ਕੰਮ 'ਚ ਹੀ ਬਿਜ਼ੀ ਰਹਿੰਦੇ ਆ। ਦੇਖੋ ਜੀ ਕਲਰ ਕਿੰਨਾ ਸੋਹਣਾ ਆਇਆ ਇਹਦਾ। ਤੇ ਦੇਖਣ ਨੂੰ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਜਿਵੇਂ ਆਂਡੇ ਦਾ ਆਮਲੇਟ ਹੁੰਦਾ ਉਸ ਤਰ੍ਹਾਂ ਲੱਗਦਾ ਗਾ, ਤੇ ਪਰ ਹੈਗਾ ਇਹ ਬੇਸਣ ਦਾ। ਇੱਕ ਤਾਂ ਇਹ ਹੈਲਦੀ ਬਹੁਤ ਹੁੰਦਾ ਹਨਾ, ਵੀ ਹੈਲਦੀ ਚੀਜ਼ ਹੋ ਜਾਂਦੀ, ਬੇਸਣ ਵੈਸੇ ਹੀ ਬਹੁਤ ਹੈਲਦੀ ਹੁੰਦਾ ਖਾਣ ਨੂੰ। ਪੁਰਾਣੇ ਟਾਈਮ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ, ਬੇਸਣ, ਮੇਰੇ ਦਾਦਾ ਜੀ ਖੁਦ ਸਪੈਸ਼ਲੀ ਬੇਸਣ ਦੀ ਮਿੱਸੀ ਰੋਟੀ ਨਹੀਂ, ਬੇਸਣ ਵਿੱਚ ਪਵਾ ਕੇ ਮਿੱਸੀ ਰੋਟੀ ਬਣਵਾਉਂਦੇ ਹੁੰਦੇ ਸੀ ਸਵੇਰੇ, ਤੇ ਵੀ ਗੁਣਾਕਾਰੀ ਹੁੰਦੀ ਆ। ਤੇ ਹੁਣ ਅੱਜ ਦੇ ਟਾਈਮ 'ਚ ਵੀ ਯਾਨੀ ਕਿ ਟਾਈਮ ਬੰਦਿਆਂ ਦੀ, ਲੋਕਾਂ ਦੀ ਜਿਹੜੀ ਲਾਈਫ ਆ ਉਹ ਹੀ ਇੰਨੀ ਬਿਜ਼ੀ ਹੋ ਗਈ ਆ ਵੀ ਟਾਈਮ ਹੀ ਨਹੀਂ ਮਿਲਦਾ। ਆਪਾਂ ਫਟਾਫਟ ਦੂਜੀ ਸਿੰਪਲ ਆਟੇ ਦੀ ਰੋਟੀ ਜਿਹੜੀ ਆ ਵੀ ਉਹ ਹੁੰਦਾ ਵੀ ਲਾ ਲਈਏ ਫਟਾਫਟ। ਪੁਰਾਣੇ ਟਾਈਮ ਦੇ ਤਾਂ ਖੁਰਾਕਾਂ ਦੇਖੋ ਜੀ, ਮੱਕੀ ਰੋਟੀ ਖਾਂਦੇ ਸੀ ਲੋਕ, ਬੇਸਣ ਮਿੱਸੀਆਂ ਰੋਟੀਆਂ, ਜੋ ਬਾਜਰੇ ਦੀ ਰੋਟੀ। ਮੈਂ ਨਿੱਕੀ ਹੁੰਦੀ ਨੇ ਬਾਜਰੇ ਦੀ ਰੋਟੀ ਖਾਧੀ ਹੈ ਜੀ, ਉਹ ਵੀ ਰਿਸ਼ਤੇਦਾਰੀ 'ਚ। ਵੈਸੇ ਮੈਂ ਬਾਜਰੇ ਦੀ ਰੋਟੀ ਨਹੀਂ ਖਾਧੀ, ਘਰੇ ਅਸੀਂ ਕਦੇ ਨਹੀਂ ਬਣਾਈ। ਤੇ ਬਾਕੀ ਪੁਰਾਣੇ ਟਾਈਮ 'ਚ ਤਾਂ ਹੈ ਨਾ ਡੇਲੀ ਰੋਜ਼ ਹੀ ਯਾਨੀ ਘਰੇ ਬਾਜਰੇ ਦੀ ਰੋਟੀ ਵਗੈਰਾ ਸਵੇਰੇ ਬਣਦੀ ਸੀ। ਮੈਂ ਇਹਨੂੰ ਚੰਗੀ ਤਰ੍ਹਾਂ ਰਾੜ ਲੂੰਗੀ ਜੀ ਇੱਥੇ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਰੜਿਆ ਜਾਏ ਵਧੀਆ ਲੱਗਦਾ। ਆਹ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਰੜ ਗਿਆ ਉੱਪਰੋਂ, ਤੇ ਆਪਾਂ ਚੰਗੀ ਤਰ੍ਹਾਂ ਸੇਕ ਲਿਆ ਇਹਨੂੰ। ਤੇ ਹਾਲੇ ਥੋੜ੍ਹਾ ਜਿਹਾ ਹੋਰ ਮੈਂ ਸੇਕੂੰਗੀ ਵੀ, ਕਿਉਂਕਿ ਫਿਰ ਇਹ ਹੈਗਾ ਵੀ ਚੰਗੀ ਤਰ੍ਹਾਂ ਫਿਰ ਟੇਸਟ ਹੋਰ ਵੀ ਵਧੀਆ ਆਉਂਦਾ। ਬਾਕੀ ਆਪਾਂ ਇਹਦੇ ਵਿੱਚ ਪਿਆਜ਼, ਹਰੀ ਮਿਰਚ, ਟਮਾਟਰ ਵਗੈਰਾ ਤਾਂ ਪਾਏ ਆ, ਧਨੀਆ ਮੈਂ ਨਹੀਂ ਪਾਇਆ ਕਿਉਂਕਿ ਧਨੀਆ ਹੁਣ ਪੱਕ ਗਿਆ।
ਲਓ ਜੀ।
ਇੱਥੇ ਮੈਂ ਇੱਕ ਤਾਂ ਬਣਾ ਕੇ ਕੱਢ ਲਿਆ ਯਾਨੀ, ਤੇ ਦੂਸਰਾ ਮੈਂ ਬਣਨਾ ਰੱਖ ਦਿੱਤਾ। ਤੇ ਨਾਲ ਹੀ ਅਰਮਾਨ ਲਿਆ ਸੀ ਜੀ ਬਿਸਕਿਟ, ਤੇ ਚਾਕਲੇਟ ਵਾਲੇ। ਉਹ ਗਿਆ ਸੀ ਦੁਕਾਨ ਦੇ ਉੱਤੋਂ ਬੇਸਣ ਲੈਣ, ਕਿਉਂਕਿ ਬੇਸਣ ਅੱਜ ਹੋ ਗਿਆ ਸੀ ਖਤਮ ਘਰੇ। ਤੇ ਫਿਰ ਆਹ ਆਪਣਾ ਜੀ ਬੇਸਣ ਥੋੜ੍ਹਾ ਡੁੱਲ ਗਿਆ ਜਦੋਂ ਆਪਾਂ ਇਹ ਪਹਿਲੇ ਵਾਲਾ ਪਾਇਆ ਸੀ ਨਾ chila ਉਦੋਂ ਫਿਰ, ਕਿਉਂਕਿ ਆਪਣਾ ਜਿਹੜਾ ਤਵਾ ਫਲੈਟ ਆ ਬਿਲਕੁਲ, ਉਹਦਾ ਕਰਕੇ ਫਿਰ ਥੋੜ੍ਹਾ ਸਾਈਡ ਨੂੰ ਨਿਕਲ ਗਿਆ ਸੀ, ਕਿਉਂਕਿ ਮੇਰਾ ਤਵਾ ਜੀ ਡੂੰਘਾ ਡੂੰਘਾ ਨਹੀਂ ਹੈ ਵਿੱਚੋਂ, ਤੇ ਇਹ ਜਮਾਂ ਪੱਧਰ ਹੀ ਆ ਵੀ ਜਿਵੇਂ ਇੱਕ ਬਰਾਬਰ ਹੀ ਆ, ਜਿਵੇਂ ਡੋਸੇ ਦਾ ਤਵਾ ਹੁੰਦਾ ਜੀ ਉਹ ਚੀਜ਼ ਆ। ਤੇ ਮੈਂ ਸੋਚਿਆ ਸੀ, ਮੈਂ ਕਿਹਾ ਇਸੇ ਤੇ ਇੱਕ ਵਾਰੀ ਡੋਸਾ ਵੀ ਬਣਾ ਕੇ ਦੇਖਾਂਗੇ। ਬਾਕੀ ਕਾਫੀ ਹੈਵੀ ਲੋਹੇ ਦਾ ਬਣਿਆ ਹੋਇਆ ਇਹ। ਆਹ ਤੁਸੀਂ ਦੇਖ ਸਕਦੇ ਜੀ, ਹੁਣ ਮੈਂ ਇਹਨੂੰ ਥੱਲਦੀ ਹਾਂ। ਥੱਲਿਆ ਹੁਣ ਬਹੁਤ ਸੋਹਣਾ ਜਾਊਗਾ। ਜਿਹੜਾ ਫਸਟ chila ਹੁੰਦਾ ਉਹ ਥੋੜ੍ਹਾ ਜਿਹਾ ਚਿਪਕ ਜਾਂਦਾ ਹਨਾ ਤਵੇ ਦੇ ਨਾਲ। ਲਓ ਜੀ, ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਕਲਰ ਆਇਆ। ਜਿਹੜਾ ਫਸਟ ਪਹਿਲਾ chila ਹੁੰਦਾ ਉਹ ਥੋੜ੍ਹਾ ਜਿਹਾ ਮਤਲਬ ਹੈ ਕਿ ਸੇਕ ਜ਼ਿਆਦਾ ਲੱਗ ਜਾਂਦਾ, ਕਿਉਂਕਿ ਤਵਾ ਗਰਮ ਹੁੰਦਾ, ਫਿਰ ਉਸ ਤੋਂ ਬਾਅਦ ਆਪਾਂ ਨੂੰ ਹਿਸਾਬ ਆ ਜਾਂਦਾ ਵੀ ਥੋੜ੍ਹਾ ਸਲੋ ਕਰਨਾ। ਤੇ ਬਾਕੀ ਪਹਿਲਾ chila ਥੋੜ੍ਹਾ ਜਿਹਾ ਚਿਪਕਦਾ ਵੀ ਆ, ਲੇਕਿਨ ਫਿਰ ਉਸ ਤੋਂ ਬਾਅਦ ਜਾਣੀ ਕਿ ਚਿਕਨਾਹਟ ਜਿਹੀ ਬਣ ਜਾਂਦੀ ਹੈ ਤੇ ਤਵੇ 'ਤੇ, ਫਿਰ ਜਾਣੀ ਉਸ ਤੋਂ ਬਾਅਦ ਨਹੀਂ ਚਿਪਕਦਾ। ਲਓ ਜੀ, ਜਿਹੜਾ ਆਪਣਾ ਦੂਸਰਾ chila ਉਹ ਵੀ ਸਿੱਕ ਕੇ ਵਧੀਆ ਤਿਆਰ ਹੋ ਗਿਆ। ਤੇ ਪਹਿਲਾਂ ਮੈਂ ਸੋਚਿਆ ਸੀ ਜੀ ਜਿਹੜੀ ਚਿੱਲੀ ਫਲੇਕਸ ਵਗੈਰਾ ਹੈ ਨਾ ਵੀ ਮੈਂ ਅਲੱਗ ਤੋਂ ਉੱਤੇ ਪਾ ਕੇ ਦੇਖੂੰਗੀ ਇਹਦੇ, ਪਰ ਫਿਰ ਹੁਣ ਮੈਂ ਦੇਖਿਆ ਵੀ ਫਿਰ ਉਹ ਚਿਪਕਣੇ ਨਹੀਂ। ਹੁਣ ਜਿਹੜਾ ਮੈਂ ਤੀਸਰਾ chila ਪਾਉਂਗੀ, ਜਾਣੀ ਪਾਉਣ ਸਾਰ ਉਹਦੇ ਉੱਤੇ ਹੀ ਆਪਾਂ ਛਿੜਕ ਦੇਵਾਂਗੇ, ਤਾਂ ਕਰਕੇ ਫਿਰ ਮੈਂ ਕਿਹਾ ਵੀ ਹੁਣ ਇੱਦਾਂ ਨਹੀਂ ਲੋਟ ਆਉਣਾ। ਲਓ ਜੀ, ਹੁਣ ਮੈਂ ਇਹਦੇ ਉੱਤੇ ਹੀ ਛਿੜਕ ਕੇ ਦੇਖਦੀ ਹਾਂ। ਮੈਂ ਕਿਹਾ ਚਲੋ ਇਹਦਾ ਵੀ ਟੇਸਟ ਦੇਖਣਾ ਚਾਹੀਦਾ ਹੈ ਨਾ ਵੀ ਆਪਾਂ ਨੂੰ ਕਿਵੇਂ ਦਾ ਇਹਦਾ ਫਲੇਵਰ ਆਉਂਦਾ ਗਾ। ਇਹ ਵੈਸੇ ਛਿੜਕਦੇ ਤਾਂ ਆਪਾਂ ਜਿਵੇਂ ਪੀਜ਼ਾ ਹੋ ਗਿਆ ਹੈ ਨਾ, ਸੈਂਡਵਿਚ ਹੋ ਗਿਆ, ਉਹ ਚੀਜ਼ਾਂ 'ਤੇ ਹੁੰਦੇ ਆ। ਮੈਂ ਕਿਹਾ ਬਾਕੀ ਚੀਜ਼ ਐਕਸਪੈਰੀਮੈਂਟ ਵੀ ਹੈ ਨਾ ਕਰਨਾ ਚਾਹੀਦਾ। ਇਹ ਉੱਤੇ ਮੈਂ ਚਿੱਲੀ ਫਲੇਕ ਛਿੜਕਦੀ ਹਾਂ। ਮੈਂ ਕਿਹਾ ਨਾਲੇ ਲੁੱਕ ਜੀ ਵਧੀਆ ਹੋ ਜੂਗੀ ਵੀ ਨਾਲੇ ਚੀਜ਼ ਵਧੀਆ ਬਣ ਜੂਗੀ। ਦੇਖ ਸਕਦੇ ਹਾਂ ਹੁਣ ਥੱਲਣ ਨੂੰ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਦੇਖਿਆ ਕਿੰਨਾ ਸੋਹਣਾ ਦੇਖੋ ਜੀ ਕਲਰ ਆਇਆ, ਤੇ ਆਪਾਂ ਨੂੰ ਥੱਲਣ 'ਚ ਕੋਈ ਪ੍ਰੋਬਲਮ ਨਹੀਂ ਆਈ, ਆਸਾਨੀ ਨਾਲ ਥੱਲਿਆ ਗਿਆ। ਕਿਉਂਕਿ ਹੁਣ ਪਹਿਲੇ ਤੁਹਾਨੂੰ ਦੱਸਿਆ ਸੀ ਨਾ, ਪਹਿਲਾ ਜਿਹੜਾ ਆਹ ਹੈਗਾ chila ਉਹੀ ਥੋੜ੍ਹਾ ਚਿਪਕਦਾ ਗਾ, ਤੇ ਉਸ ਤੋਂ ਬਾਅਦ ਤਾਂ ਵਧੀਆ ਬਣ ਜਾਂਦੇ ਨੇ।
ਆਪਣਾ ਜਿਹੜੇ ਚੀਲੇ ਨੇ ਬਣ ਕੇ ਤਿਆਰ ਹੋ ਗਏ ਨੇ ਤੇ ਅਸੀਂ ਇੱਥੇ ਨੂੰ ਖਾਵਾਂਗੇ ਜੀ ਸੌਸ ਨਾਲ। ਬਾਕੀ ਕਈ ਲੋਕ ਦਹੀਂ ਨਾਲ ਵੀ ਖਾ ਲੈਂਦੇ ਆ, ਪਰ ਸਾਨੂੰ ਸੌਸ ਨਾਲ ਖਾਣਾ ਵਧੀਆ ਲੱਗਦਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਆ ਕਰੋ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।